Pro Punjab TV ਤੇ ਤਸਵੀਰ ਤੁਸੀਂ ਦੇਖ ਰਹੇ ਹੋ ਕਿ ਲੱਖਾਂ ਰੁਪਏ ਦੀ ਨਕਦੀ ਬਰਾਮਦ ਕੀਤੀ ਹੈ। ਢੇਰ ਲੱਗੇ ਪਏ ਪੈਸਿਆਂ ਦੇ 5-500 ਔਰ ਥੱਲੇ ਕੁਝ ਗੱਟੀਆਂ 2-2000 ਰੁਪਏ ਦੇ ਨੋਟਾਂ ਦੀਆਂ ਵੀ ਦੱਸੀਆਂ ਜਾ ਰਹੀਆਂ ਨੇ। ਵੱਡੀ ਖਬਰ ਇਸ ਵੇਲੇ ਦੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਗੱਡੀ ਦੇ ਵਿੱਚੋਂ ਦੋ ਜਣਿਆਂ ਦੇ ਕੋਲੋਂ 25 ਲੱਖ ਰੁਪਏ ਕੈਸ਼ ਬਰਾਮਦ ਹੋਇਆ। 25 ਲੱਖ ਰੁਪਏ ਕੈਸ਼ ਬਰਾਮਦ ਹੋਇਆ ਦੋ ਜਣਿਆਂ ਦੇ ਕੋਲੋਂ ਔਰ 5-500 ਰੁਪਏ ਦੀਆਂ ਗੁੱਟੀਆਂ, ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਪੈਸੇ ਜਿਹੜੇ ਆ, ਇਹ ਲੱਖਾਂ ਰੁਪਏ ਪੰਜਾਬ ਪੁਲਿਸ ਨੇ ਫੜੇ ਆ, ਕਾਬੂ ਕੀਤੇ ਆ। ਖੰਨਾ ਪੁਲਿਸ ਨੇ ਐਕਸ਼ਨ ਕੀਤਾ ਹੈ। ਵੱਡੀ ਖਬਰ ਇਸ ਵੇਲੇ ਦੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ 25 ਲੱਖ ਰੁਪਏ ਬਰਾਮਦ ਕੀਤੇ ਆ। ਲੋਕ ਸਭਾ ਚੋਣਾਂ ਨੂੰ ਲੈ ਕੇ ਸਿਕਿਉਰਿਟੀ ਵਧਾਈ ਗਈ ਹੈ ਔਰ ਸਪੈਸ਼ਲ ਨਾਕੇ ਤੇ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ। ਦੋ ਨੌਜਵਾਨਾਂ ਦੇ ਕੋਲੋਂ 25 ਲੱਖ ਰੁਪਏ ਬਰਾਮਦ ਕੀਤੇ ਗਏ ਆ ਔਰ ਉੱਥੇ ਹੀ 50,000 ਰੁਪਏ ਤੋਂ ਵੱਧ ਰੁਪਏ ਤੁਸੀਂ ਨਹੀਂ ਲੈ ਕੇ ਜਾ ਸਕਦੇ, ਜੇ ਲਿਜਾਂਦੇ ਹੋ ਤਾਂ ਕਾਗਜ਼ਾਤ ਪੱਕੇ ਤੌਰ ਤੇ ਚਾਹੀਦੇ ਆ ਤੁਹਾਨੂੰ। ਤਾਂ ਕਾਰ ਸਵਾਰ ਇਹ ਮੁੰਡਿਆਂ ਦੇ ਕੋਲੇ ਕੋਈ ਸਬੂਤ ਨਹੀਂ ਸੀ, ਕੋਈ ਕਾਗਜ਼ ਨਜ਼ਰ ਨਹੀਂ ਆਏ, ਤਾਂ ਖੰਨਾ ਪੁਲਿਸ ਨੇ ਇਹਨਾਂ ਦੀ ਜਾਂਚ ਜਿਹੜੀ ਆ ਉਹ ਇਨਕਮ ਟੈਕਸ ਵਿਭਾਗ ਨੂੰ ਦੇ ਦਿੱਤੀ ਆ। ਔਰ ਉੱਥੇ ਹੀ ਜੋ ਐਸਐਸਪੀ ਅਮਨੀਤ ਕੌਂਡਲ ਨੇ, ਉਹਨਾਂ ਦੇ ਨਿਰਦੇਸ਼ਾਂ ਤੇ ਨੈਸ਼ਨਲ ਹਾਈਵੇ ਦੇ ਉੱਪਰ ਹਾਈਟੈਕ ਨਾਕਾ ਲਾਇਆ ਗਿਆ ਸੀ, ਜਿਸ ਤੋਂ ਬਾਅਦ ਸ਼ੱਕੀ ਗੱਡੀਆਂ ਨੂੰ ਰੋਕਿਆ ਜਾ ਰਿਹਾ ਸੀ। ਉਦੋਂ ਹੀ ਵਰਨਾ ਕਾਰ ਦੀ ਤਲਾਸ਼ੀ ਲਈ ਗਈ, ਰੋਕਿਆ ਗਿਆ ਉਸ ਨੂੰ, ਤਾਂ ਕਾਰ 'ਚ ਮੰਡੀ ਗੋਬਿੰਦਗੜ੍ਹ ਤੇ ਖੰਨਾ ਦੇ ਦੋ ਮੁੰਡੇ ਸਵਾਰ ਸੀ, ਜਿਨ੍ਹਾਂ ਦੇ ਕੋਲੋਂ 25 ਲੱਖ ਰੁਪਏ ਬਰਾਮਦ ਹੋਏ। ਔਰ ਉੱਥੇ ਹੀ ਮੌਕੇ ਦੇ ਉੱਪਰ ਡੀਐਸਪੀ ਪਹੁੰਚੇ ਔਰ ਨਾਲ ਹੀ ਉਹਨਾਂ ਨੇ ਇਨਕਮ ਟੈਕਸ ਵਿਭਾਗ ਦੀ ਟੀਮ ਨੂੰ ਸੂਚਿਤ ਕਰ ਦਿੱਤਾ, ਸੂਚਨਾ ਦੇ ਦਿੱਤੀ ਗਈ ਸੀ। ਤਾਂ ਬਹੁਤ ਵੱਡੀ ਖਬਰ ਇਸ ਵੇਲੇ ਦੀ ਨਿਕਲ ਕੇ ਸਾਹਮਣੇ ਆ ਰਹੀ ਹੈ, 25 ਲੱਖ ਰੁਪਏ ਕੈਸ਼ ਇੱਕ ਗੱਡੀ ਦੇ ਵਿੱਚੋਂ ਬਰਾਮਦ ਹੋਇਆ। ਵਰਨਾ ਗੱਡੀ ਨੂੰ ਜਦੋਂ ਰੋਕਿਆ ਹਾਈਟੈਕ ਨਾਕੇ ਤੇ ਔਰ ਉਸ ਤੋਂ ਬਾਅਦ ਫਿਰ ਜਦੋਂ ਉਹਨਾਂ ਦੀ ਤਲਾਸ਼ੀ ਲਈ ਗਈ ਤਾਂ 25 ਲੱਖ ਰੁਪਏ ਕੈਸ਼ ਬਰਾਮਦ ਹੋਇਆ। ਗੱਡੀ ਦੇ ਵਿੱਚੋਂ 25 ਲੱਖ ਰੁਪਏ ਮਿਲਿਆ। ਇਹ ਕੈਸ਼ ਜਿਹੜਾ ਤੁਸੀਂ ਦੇਖ ਸਕਦੇ ਹੋ ਔਰ ਢੇਰ ਲੱਗਿਆ ਪਿਆ ਨੋਟਾਂ ਦਾ, ਤਾਂ 25 ਲੱਖ ਰੁਪਏ ਨੇ ਇਹ ਔਰ ਇਹ 25 ਲੱਖ ਰੁਪਏ ਦੀ ਨਕਦੀ ਜੋ ਹੈ ਇਹ ਮਿਲੀ ਹੈ ਪੁਲਿਸ ਨੂੰ ਔਰ ਪੁਲਿਸ ਨੇ ਇਹ ਪੈਸੇ ਬਰਾਮਦ ਕਰ ਲਏ ਨੇ ਔਰ ਇਨਕਮ ਟੈਕਸ ਵਿਭਾਗ ਦੀ ਟੀਮ ਨੂੰ ਸੂਚਿਤ ਕੀਤਾ। ਔਰ ਉੱਥੇ ਦੂਜੇ ਪਾਸੇ ਹੋਰ ਵੀ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ, ਜਿਹੜਾ ਗੱਡੀ ਦੇ ਵਿੱਚ ਤਲਾਸ਼ੀ ਲਈ ਜਾ ਰਹੀ ਹੈ, ਗੱਡੀ ਦੇ ਵਿੱਚ ਲੋਕਾਂ ਦੀ ਤਲਾਸ਼ੀ ਲਈ ਜਾ ਰਹੀ ਹੈ, ਬੱਸਾਂ ਦੇ ਵਿੱਚ ਲੋਕਾਂ ਦੀ ਤਲਾਸ਼ੀ ਲਈ ਜਾ ਰਹੀ ਹੈ, ਬੱਸਾਂ ਰੋਕੀਆਂ ਜਾ ਰਹੀਆਂ ਨੇ ਨਾਕਿਆਂ ਦੇ ਉੱਪਰ ਔਰ ਉੱਥੇ ਲੋਕਾਂ ਦੇ ਬੈਗ ਤਲਾਸ਼ੇ ਜਾ ਰਹੇ ਆ, ਬੈਗਾਂ ਦੀ ਤਲਾਸ਼ੀ ਲਈ ਜਾ ਰਹੀ ਹੈ ਕਿ ਕਿਤੇ ਇਹਨਾਂ ਦੇ ਕੋਲੇ ਕੋਈ ਨਸ਼ਾ ਪੱਤਾ ਜਾਂ ਕੋਈ ਸਪਲਾਈ ਕਰਨ ਵਾਸਤੇ ਤਾਂ ਨਹੀਂ ਜਾ ਰਹੇ ਜਾਂ ਕੋਈ ਕੈਸ਼ ਤਾਂ ਨਹੀਂ ਇਹਨਾਂ ਦੇ ਕੋਲੇ। ਔਰ ਵੱਡੀ ਖਬਰ ਲਗਾਤਾਰ ਦੱਸ ਰਹੇ ਤੁਹਾਨੂੰ, ਖੰਨਾ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ ਹੁਣੇ ਹੁਣੇ ਵੱਡੀ ਖਬਰ ਇਹ ਕਿ 25 ਲੱਖ ਰੁਪਏ ਕੈਸ਼ ਜਿਹੜਾ ਉਹ ਬਰਾਮਦ ਕੀਤਾ ਗਿਆ ਹੈ। ਅੱਜ ਸ਼ਾਮੀ ਪੁਲਿਸ ਨੇ ਨਾਕਾ ਲਾਇਆ ਸੀ ਔਰ ਉਸ ਦੌਰਾਨ 25 ਲੱਖ ਰੁਪਏ ਕੈਸ਼ ਮੁੰਡਿਆਂ ਦੇ ਕੋਲੋਂ ਬਰਾਮਦ ਕੀਤਾ ਤੇ ਇਨਕਮ ਟੈਕਸ ਵਿਭਾਗ ਦੀ ਟੀਮ ਨੂੰ ਸੂਚਿਤ ਕਰ ਦਿੱਤਾ ਔਰ ਇਹਨਾਂ ਦੀ ਅਗਲੀ ਜਾਂਚ ਉਹਨਾਂ ਇਨਕਮ ਟੈਕਸ ਵਿਭਾਗ ਦੀ ਟੀਮ ਵੀ ਕਰੇਗੀ। 25 ਲੱਖ ਰੁਪਏ ਕੈਸ਼ ਜਿਹੜਾ ਬਰਾਮਦ ਹੋਇਆ, ਇਹਨਾਂ ਦੇ ਬਾਰੇ ਮੁੰਡਿਆਂ ਦੇ ਕੋਲੇ ਕੋਈ ਕਾਗਜ਼ ਪੱਤਰ ਨਹੀਂ ਸੀ, ਕਿਉਂਕਿ ਜੇ ਲੋਕ ਸਭਾ ਚੋਣਾਂ ਨੂੰ ਦੇਖਦੇ ਹੋਏ ਚੋਣ ਜਾਬਤਾ ਲੱਗਿਆ ਹੋਇਆ ਔਰ ਜੇ 50,000 ਰੁਪਏ ਤੋਂ ਵੱਧ ਅਮਾਉਂਟ ਤੁਹਾਡੇ ਕੋਲੇ ਹੁੰਦੀ ਹੈ ਤਾਂ ਪੱਕੇ ਕਾਗਜ਼ ਤੁਹਾਡੇ ਕੋਲੇ ਚਾਹੀਦੇ, ਪਰ ਇਹਨਾਂ ਮੁੰਡਿਆਂ ਕੋਲੇ ਕੋਈ ਕਾਗਜ਼ ਨਹੀਂ ਸੀ, ਜਿਸ ਤੋਂ ਬਾਅਦ ਹੁਣ ਇਹਨਾਂ ਦੇ ਖਿਲਾਫ ਐਕਸ਼ਨ ਹੋਇਆ।
ਉਹਦੇ ਸੰਬੰਧ 'ਚ ਅਸੀਂ DDR ਪਾਈ ਹੈ। ਕੈਸ਼ ਨੂੰ ਆਪਣੇ ਕਬਜ਼ਾ ਪੁਲਿਸ ਲੈ ਗਿਆ।
ਲੁਧਿਆਣਾ ਤੋਂ ਆਪਣੇ ਇਨਕਮ ਟੈਕਸ ਡਿਪਾਰਟਮੈਂਟ ਦੇ ਬੰਦੇ ਆਏ ਨੇ, ਉਹ ਆਪਣੀ ਛਾਣਬੀਣ ਕਰ ਰਹੇ ਨੇ।
ਤੇ ਸਰ, ਕਿੰਨੇ ਕੁ ਦੀ ਹੈਗੀ ਸੀ ਰਿਕਵਰੀ, ਕਿੰਨੇ ਕੁ ਪੈਸੇ ਫੜੇ ਸੀਗੇ?
25 ਲੱਖ ਰੁਪਇਆ ਕੈਸ਼ ਫੜਿਆ। ਉਹ ਨਾਕੇ ਦੌਰਾਨ ਆਪਣੀ ਚੈਕਿੰਗ ਕੀਤੀ ਜਾ ਰਹੀ ਸੀ। ਸੁਖਦੀਪ ਸਿੰਘ ਸਬ ਇੰਸਪੈਕਟਰ ਨੇ 25 ਲੱਖ ਰੁਪਇਆ ਫੜਿਆ। ਆਕਾਸ਼ਦੀਪ ਸਿੰਘ ਹੈਗਾ ਗੋਬਿੰਦਗੜ੍ਹ ਦਾ ਬੰਦਾ, ਉਹਦੇ ਸੰਬੰਧ 'ਚ ਅਸੀਂ DDR ਪਾਈ ਹੈ। ਕੈਸ਼ ਨੂੰ ਆਪਣੇ ਕਬਜ਼ਾ ਪੁਲਿਸ ਲੈ ਗਿਆ। ਲੁਧਿਆਣਾ ਤੋਂ ਆਪਣੇ ਇਨਕਮ ਟੈਕਸ ਡਿਪਾਰਟਮੈਂਟ ਦੇ ਬੰਦੇ ਆਏ ਨੇ, ਉਹ ਆਪਣੀ ਛਾਣਬੀਣ ਕਰ ਰਹੇ ਨੇ।
ਤੇ ਸਰ, ਕਿੰਨੇ ਕੁ ਦੀ ਹੈਗੀ ਸੀ ਰਿਕਵਰੀ, ਕਿੰਨੇ ਕੁ ਪੈਸੇ ਫੜੇ ਸੀਗੇ?
25 ਲੱਖ ਰੁਪਇਆ ਕੈਸ਼ ਫੜਿਆ।